ਆਹ ਦੇਖੋ ਦੋਸਤੋ, ਕਿੰਨੇ ਵਧੀਆ ਫੁੱਲੇ ਹੋਏ ਭਟੂਰੇ puriyan, ਜਮਾ ਜਿਵੇਂ ਹੋਟਲ ਤੇ ਆਪਾਂ ਦੇਖਦੇ ਆ ਨਾ, ਉਸ ਤਰ੍ਹਾਂ ਦੇ ਨੇ ਫੁੱਲੇ ਹੋਏ, ਪੂਰੇ ਨਰਮ ਨਰਮ ਮੁਲਾਇਮ ਮੁਲਾਇਮ। ਠੀਕ ਹੈ ਜੀ, ਤੇ ਅੱਜ ਆਪਾਂ ਸਿੱਖਾਂਗੇ ਵੀ ਆਪਾਂ ਇਹਨਾਂ ਨੂੰ ਕਿਵੇਂ ਬਣਾਉਣਾ ਵਾ ਘਰ ਦੇ ਵਿੱਚ। ਇਹ ਦੇਖੋ, ਇਹਦੇ ਉੱਤੇ ਤੇਲ ਪਾਈ ਜਾਣਾ ਤੇ ਫੁੱਲ ਜਾਣਗੇ।
ਦੇਖੋ ਹੁਣ ਇਹ ਪੂਰਾ ਵਧੀਆ ਹੋ ਗਿਆ, ਜਮਾਂ ਨਰਮ। ਉਹਦੇ ਛੋਟੇ ਛੋਟੇ ਨਾ ਪੇੜੇ ਕਰ ਲੈਣੇ, ਛੋਟੀਆਂ ਛੋਟੀਆਂ ਪੇੜੀਆਂ। ਇਹਨੂੰ ਆਰਾਮ ਦੇ ਨਾਲ ਵੇਲਣਾ ਵਾ।
ਜਦੋਂ ਇਹ ਹਲਕੀ ਜਿਹੀ ਬਰਾਊਨ ਹੋ ਗਈ ਤਾਂ ਇਹਦਾ ਮਤਲਬ ਆਪਣੀ ਪੂਰੀ ਰੈਡੀ ਆ, ਭਟੂਰਾ ਰੈਡੀ ਆ।
ਰੱਖ ਕੇ ਵੇਲ ਦੇਣਾ ਵਾ। ਦੇਖੋ ਇਹ ਨਾਲ ਚਿਪਕਦੀਆਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਾਇਮ ਹੋ, ਖੁਸ਼ ਹੋ? ਤੇ ਮੈਂ ਆਸ ਕਰਦਾ ਕਿ ਸਾਰੇ ਵਧੀਆ ਹੋਣਗੇ, ਖੁਸ਼ ਹੋਣਗੇ। ਤੇ ਤੁਹਾਡਾ ਸਵਾਗਤ ਹੈ ਜੀ ਸਾਡੇ ਅਗਲੇ ਬਲੌਗ ਦੇ ਵਿੱਚ। ਅਸੀਂ ਅੱਜ ਬਣਾਉਣ ਲੱਗੇ ਹਾਂ ਭਟੂਰੇ। ਬਣਾਉਣੇ ਤਾਂ ਜੀ ਅਸੀਂ ਗੋਲ ਗੱਪੇ ਸੀਗੇ, ਪਰ ਉਹ ਨਰਮ ਰਹਿ ਗਏ। ਫਿਰ ਅਸੀਂ ਉਹਨਾਂ ਦਾ ਸਾਈਜ਼ ਥੋੜ੍ਹਾ ਵੱਡਾ ਕਰਤਾ ਤੇ ਉਹ puriyan ਵਾਂਗੂ ਭਟੂਰੇ ਬਣ ਗਏ ਨੇ ਜੀ, ਬਹੁਤ ਵਧੀਆ। ਚਲੋ ਨਾਲੇ ਬਣਾਉਂਦੇ ਆ ਤੇ ਨਾਲੇ ਤੁਹਾਨੂੰ ਸਿਖਾਉਂਦੇ ਆ ਵੀ ਕਿਵੇਂ ਬਣਾਈਦੇ ਆ।
ਦੋਸਤੋ, ਭਟੂਰੇ ਤੇ puriyan ਬਣਾਉਣ ਦੇ ਲਈ ਆਪਾਂ ਬਰਾਬਰ ਮਾਤਰਾ ਦੇ ਵਿੱਚ ਸੂਜੀ ਲੈ ਲੈਣੀ ਆ ਤੇ ਆਟਾ ਲੈ ਲੈਣਾ ਵਾ ਤੇ ਓਨਾ ਹੀ ਆਪਾਂ ਪਾਣੀ ਲੈ ਲੈਣਾ ਵਾ। ਤਿੰਨੇ ਚੀਜ਼ਾਂ ਬਰਾਬਰ ਮਾਤਰਾ ਦੇ ਵਿੱਚ ਲੈ ਲੈਣੀਆਂ ਨੇ, ਸੂਜੀ, ਆਟਾ ਤੇ ਪਾਣੀ। ਆਪਾਂ ਭਾਈ ਸੂਜੀ ਪਾ ਲਈ ਆ ਤੇ ਆਟਾ ਪਾ ਲਿਆ ਵਾ। ਹੁਣ ਭਾਈ ਆਪਾਂ ਇਹਨਾਂ ਨੂੰ ਮਿਕਸ ਕਰ ਲਿਆ ਵਾ ਚੰਗੀ ਤਰ੍ਹਾਂ, ਹੱਥ ਧੋ ਕੇ ਸਾਬਣ ਦੇ ਨਾਲ, ਸਫਾਈ ਪੂਰੀ ਰੱਖਣੀ ਆ। ਠੀਕ ਹੈ ਜੀ, ਹੁਣ ਮਿਕਸ ਕਰਕੇ ਆਪਾਂ ਜੇ ਚਾਹੀਏ ਤਾਂ ਇਹਦੇ ਵਿੱਚ ਨੂਣ ਵੀ ਪਾ ਸਕਦੇ ਹਾਂ ਤੇ ਥੋੜ੍ਹਾ ਜਿਹਾ ਆਇਲ ਵੀ ਪਾ ਸਕਦੇ ਹਾਂ, Cooking ਆਇਲ। ਮੈਂ ਇਹਨਾਂ ਨੂੰ ਇੱਦਾਂ ਹੀ ਬਣਾਵਾਂਗਾ। ਆਪਾਂ ਪਾਣੀ ਲੈ ਲਿਆ ਵਾ ਤੇ ਹੁਣ ਆਪਾਂ ਇਹਦਾ ਆਟਾ ਗੁੰਨ ਦੇਣਾ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਡੋ ਕਹਿ ਦਿੰਦੇ ਆ, ਤਿਆਰ ਕਰਨਾ, ਡੋ ਤਿਆਰ ਕਰਨਾ। ਤੇ ਆਪਾਂ ਇਹਦਾ ਆਟਾ ਗੁੰਨ ਲੈਣਾ ਤੇ ਇਸ ਦਾ ਆਟਾ ਇੰਨੇ ਪਾਣੀ ਦੇ ਵਿੱਚ ਪੂਰੀ ਚੰਗੀ ਤਰ੍ਹਾਂ ਗੁੰਨਿਆ ਜਾਣਾ ਵਾ। ਇਹਨੂੰ ਆਪਾਂ ਥੋੜ੍ਹਾ ਹਾਰਡ ਰੱਖਣਾ ਵਾ, ਬਹੁਤਾ ਪਤਲਾ ਨਹੀਂ ਕਰਨਾ ਹੈਗਾ ਆਟੇ ਨੂੰ। ਇਹਨੂੰ ਦੋਸਤੋ ਚੰਗੀ ਤਰ੍ਹਾਂ ਨਾ ਮੁੱਕੀ ਦੇ ਕੇ, ਮੁੱਕੀ ਦੇ ਕੇ ਵੀ ਕਹਿੰਦੇ ਹੁੰਦੇ ਆ ਅੰਮੀ, ਇਹਨੂੰ ਮੁੱਕੀ ਦੇ ਕੇ ਚੰਗੀ ਤਰ੍ਹਾਂ ਗੁੰਨ ਲੈਣਾ ਵਾ। ਆਹ ਦੇਖੋ ਕਿੰਨਾ ਵਧੀਆ ਗੁੰਨਿਆ ਗਿਆ ਵਾ। ਮੈਂ ਥੋੜ੍ਹਾ ਕੈਮਰਾ ਥੱਲੇ ਕਰੀ, ਜਮਾਂ ਸੌਫਟ ਹੋ ਜਾਂਦਾ ਇਹ ਜਦੋਂ ਚੰਗੀ ਤਰ੍ਹਾਂ ਇਹ ਇਹਨੂੰ ਮੁੱਕੀ ਦਿੱਤੀ ਗਈ। ਆਹ ਦੇਖੋ, ਆਹ ਦੇਖੋ, ਜਮਾਂ ਸੌਫਟ ਮਿਕਸ ਹੋ ਗਿਆ ਵਾ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਕੈੜਾ ਹੀ ਰੱਖਿਆ ਵਾ।
ਤੇ ਦੋਸਤੋ, ਆਪਣਾ ਡੋ ਰੈਡੀ ਆ, ਆਟਾ ਆਪਣਾ ਰੈਡੀ ਆ। ਹੁਣ ਆਪਾਂ ਇਹਨੂੰ ਪੰਦਰਾਂ ਮਿੰਟਾਂ ਦੇ ਲਈ ਰੱਖ ਦੇਣਾ ਵਾ ਰੈਸਟ ਦੇ ਲਈ। ਉੱਪਰ ਇਹਦੇ ਥੋੜ੍ਹਾ ਜਿਹਾ ਨਾ ਨਰਮ ਜਿਹਾ ਕੱਪੜਾ ਦੇ ਦੇਣਾ ਵਾ, ਜਿਵੇਂ ਕੋਈ ਕੱਪੜਾ ਹੋਵੇ, ਰੇਸ਼ਮੀ ਕੱਪੜਾ, ਇਹਨੂੰ ਢੱਕ ਕੇ ਰੱਖ ਦੇਣਾ ਵਾ। ਠੀਕ ਹੈ ਜੀ। ਆਹ ਦੇਖੋ, ਪੂਰਾ ਵਧੀਆ ਹੋ ਗਿਆ ਵਾ। ਤੇ ਆਪਣੇ ਹੱਥ ਵੀ ਸਾਫ਼ ਪਏ ਆ, ਹੱਥਾਂ ਨਾਲ ਵੀ ਨਹੀਂ ਲੱਗਿਆ। ਜਿਹਨੂੰ ਗੁੰਨਣਾ ਆਉਂਦਾ ਹੋਵੇ ਭਾਈ, ਉਹਦੇ ਹੱਥ ਵੀ ਨਹੀਂ ਲਿਬੜਦੇ ਹੈਗੇ। ਆਹ ਦੇਖੋ, ਇਹ ਪੂਰਾ ਵਧੀਆ। ਹੁਣ ਆਪਾਂ ਇਹਨੂੰ ਢੱਕ ਦਿਆਂਗੇ। ਤੇ ਭਾਈ ਹੁਣ ਆਪਾਂ ਇਹਨੂੰ ਢੱਕ ਦਿਆਂਗੇ ਪੰਦਰਾਂ ਕੁ ਮਿੰਟਾਂ ਦੇ ਲਈ। ਇਹਨੂੰ ਬਸ ਰੈਸਟ 'ਤੇ ਰੱਖਤਾ ਵਾ। ਇਸ ਤੋਂ ਬਾਅਦ ਆਪਾਂ ਬਣਾਵਾਂਗੇ puriyan. ਲਓ ਭਾਈ, ਪੰਦਰਾਂ ਮਿੰਟ ਹੋ ਗਏ ਨੇ ਤੇ ਆਪਾਂ ਕੱਪੜਾ ਉਤਾਰਤਾ ਵਾ ਤੇ ਤੇ ਇੱਕ ਵਾਰ ਹੋਰ ਮੁੱਕੀ ਦੇ ਦੇਣੀ ਆ। ਦੇਖੋ, ਹੁਣ ਇਹ ਪੂਰਾ ਵਧੀਆ ਹੋ ਗਿਆ, ਜਮਾਂ ਨਰਮ। ਠੀਕ ਆ ਜੀ। ਲਓ, ਪੂਰਾ ਵਧੀਆ ਆਪਣਾ ਬਣ ਗਿਆ ਵਾ। ਤੇ ਆਪਾਂ ਹੁਣ puriyan ਬਣਾਉਣ ਦੇ ਲਈ ਆਪਾਂ ਇਹਨੂੰ ਵੇਲਣਾ ਵਾ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਵੇਲ ਲਵਾਂਗੇ puriyan ਬਣਾਉਣ ਦੇ ਲਈ। ਲਓ ਦੋਸਤੋ, ਆਪਾਂ ਪੇੜੇ ਕਰ ਲਏ ਨੇ। ਜਿੰਨਾ ਵੀ ਆਪਾਂ ਆਟਾ ਗੁੰਨਿਆ ਸੀਗਾ ਜਾਂ ਫਿਰ ਡੋ ਸੀਗਾ ਆਪਣਾ, ਉਹਦੇ ਛੋਟੇ ਛੋਟੇ ਨਾ ਪੇੜੇ ਕਰ ਲਏ ਨੇ, ਛੋਟੀਆਂ ਛੋਟੀਆਂ ਪੇੜੀਆਂ। ਠੀਕ ਹੈ ਜੀ। ਜੋ ਗੋਲ ਗੱਪਿਆਂ ਲਈ ਹੁੰਦੀਆਂ, ਉਹ ਛੋਟੀਆਂ ਹੁੰਦੀਆਂ ਇੱਦੋਂ, ਤੇ ਆਪਾਂ ਛੋਟੀਆਂ ਛੋਟੀਆਂ ਕੀਤੀਆਂ ਨੇ। ਤੇ ਇਹਨਾਂ ਨੂੰ ਆਪਾਂ ਬਹੁਤ ਪਤਲੀਆਂ ਪਤਲੀਆਂ ਵੇਲਣਾ ਵਾ ਤੇ ਇਹ ਵੱਡੀਆਂ ਹੋ ਜਾਣੀਆਂ ਨੇ। ਠੀਕ ਹੈ ਜੀ। ਤੇ ਬਾਕੀ ਇਹਨੂੰ ਕੱਪੜੇ ਦੇ ਵਿੱਚ ਰੱਖਣਾ। ਜੇ ਆਪਾਂ ਸਿੱਧਾ ਹੀ ਇਹਨੂੰ ਪਲੇਟ ਦੇ ਉੱਤੇ ਜਾਂ ਕਿਸੇ ਪਲਾਸਟਿਕ ਦੇ ਭਾਂਡੇ ਵਿੱਚ ਪਾਵਾਂਗੇ ਤਾਂ ਨਾ ਇਹ ਨਾਲ ਜੁੜ ਜਾਂਦਾ ਥੱਲਿਓਂ, ਸੂਜੀ ਪਾਈ ਕਰਕੇ ਜਾਂ ਫਿਰ ਆਟਾ, ਇਹ ਨਾਲ ਜੇ ਜੁੜ ਜਾਂਦੇ ਆ। ਇਸ ਲਈ ਇਹਨੂੰ ਕੱਪੜੇ 'ਤੇ ਆਪਾਂ ਰੱਖਿਆ ਵੀ ਇਹ ਨਾਲ ਨਾ ਜੁੜਨ। ਤੇ ਚਲੋ ਭਾਈ, ਹੁਣ ਆਪਾਂ ਇਹਨਾਂ ਨੂੰ ਵੇਲਦੇ ਹਾਂ। ਤੇ ਦੋਸਤੋ, ਆਪਾਂ ਇੱਕ ਪੇੜੀ ਲਈ ਸੀਗੀ ਛੋਟੀ ਜਿਹੀ, ਆਪਾਂ ਉਹਨੂੰ ਇੱਦਾਂ ਕਰ ਲਿਆ ਵਾ ਹੱਥਾਂ ਦੇ ਨਾਲ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਰੱਖ ਕੇ ਵੇਲ ਦੇਣਾ ਵਾ। ਦੇਖੋ, ਇਹ ਨਾਲ ਚਿਪਕਦੀਆਂ ਨੇ। ਜੇ ਤਾਂ ਇਹ ਜ਼ਿਆਦਾ ਨਾਲ ਚਿਪਕਦੀ ਆ, ਫਿਰ ਆਪਾਂ ਇਹਦੇ 'ਤੇ ਥੋੜ੍ਹਾ ਜਿਹਾ ਤੇਲ ਲਾ ਦੇਣਾ ਵਾ, ਰਿਫਾਈਨਡ ਤੇਲ, ਰਿਫਾਈਨਡ ਤੇਲ। ਠੀਕ ਹੈ ਜੀ। ਆਹ ਦੇਖੋ, ਆਪਾਂ ਥੋੜ੍ਹਾ ਜਿਹਾ ਇੱਥੇ ਰਿਫਾਈਨਡ ਤੇਲ ਲਾਤਾ ਵਾ।
ਤੇ ਹੁਣ ਇਹ ਨਾਲ ਨਾ ਆਪਣੇ ਚਿਪਕੂਗੀ, ਠੀਕ ਹੈ ਜੀ, ਵੇਲਣੇ ਦੇ। ਤੇ ਬਾਕੀ ਆਪਾਂ ਕੀ ਕਰ ਸਕਦੇ ਆ, ਇਹਨੂੰ ਆਟੇ ਦੇ ਵਿੱਚ ਵੀ ਥੋੜ੍ਹਾ ਜਿਹਾ ਪੜੇਥਣ ਲਾ ਸਕਦੇ ਹਾਂ, ਉਹਦੇ ਨਾਲ ਵੀ ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਬਣਾਵਾਂਗੇ ਤਾਂ ਬਣਾਉਣ ਵੇਲੇ ਉਨੀਆਂ ਹੀ ਸਵਾਦ ਬਣਨੀਆਂ ਨੇ ਜਿਵੇਂ ਬਿਨਾਂ ਪੜੇਥਣ ਤੋਂ ਬਣਦੀਆਂ ਨੇ, ਠੀਕ ਹੈ ਜੀ। ਤੇ ਆਹ ਦੇਖੋ ਜੀ, ਜਮਾਂ ਹੀ ਬਰੀਕ, ਇਹ ਤੁਹਾਨੂੰ ਵਿੱਚੋਂ ਵੀ ਦਿਖਦਾ ਹੋਊਗਾ। ਦੇਖੋ ਜਮਾਂ ਬਰੀਕ ਵੇਲਣੇ ਆ, ਜਮਾਂ ਹੀ ਬਰੀਕ ਵੇਲਣੀ ਆ ਇਹ, ਠੀਕ ਹੈ ਜੀ। ਇਹ ਆਪਣੀ ਪੂਰੀ ਹੁਣ ਬਣਾਉਣ ਦੇ ਲਈ ਤਿਆਰ ਆ। ਆਪਾਂ ਇਹਨੂੰ ਰਿਫਾਈਨਡ ਤੇਲ ਗਰਮ ਕਰਕੇ ਕੜਾਹੀ ਦੇ ਵਿੱਚ ਇਹਨੂੰ ਆਪਾਂ ਤਲ ਲਾਂਗੇ।
ਲਓ ਦੋਸਤੋ, ਆਪਣਾ ਤੇਲ ਗਰਮ ਆ, ਇਹ ਆਪਾਂ ਰਿਫਾਈਨਡ ਆਇਲ ਲਿਆ ਸੀਗਾ, ਇਹ ਹੁਣ ਗਰਮ ਹੋ ਚੁੱਕਿਆ ਵਾ। ਚਲੋ ਜੀ, ਹੁਣ ਅਸੀਂ ਇਹਦੇ ਵਿੱਚ ਆਹ ਵਾਲੀਆਂ ਆਪਣੀਆਂ ਵੇਲੀਆਂ ਹੋਈਆਂ puriyan ਪਾਵਾਂਗੇ। ਆਹ ਦੇਖੋ ਜੀ, ਆਪਾਂ ਇੱਦਾਂ ਵੇਲ ਲੈਣੀ ਆ। ਚਲੋ, ਤੇ ਹੁਣ ਆਪਾਂ ਇਹਨੂੰ ਗਰਮ ਤੇਲ ਦੇ ਵਿੱਚ, ਰਿਫਾਈਨਡ ਆਇਲ ਦੇ ਵਿੱਚ ਪਾ ਦੇਣਾ ਵਾ। ਇਹਨੂੰ ਚੰਗੀ ਤਰ੍ਹਾਂ ਵਿੱਚ ਸੱਟ ਦੇਣਾ ਬਈ, ਫਿਰ ਇਹ ਚੰਗੀ ਤਰ੍ਹਾਂ ਬਣ ਜੂਗੀ ਆਪਣੀ। ਆ ਦੇਖੋ, ਇਹਦੇ ਉੱਤੇ ਤੇਲ ਪਾਈ ਜਾਣਾ ਤੇ ਫੁੱਲ ਜਾਣਗੇ। ਬਸ ਇਹਨੂੰ ਚੰਗੀ ਤਰ੍ਹਾਂ ਨਾ ਤੇਲ ਦੇ ਵਿੱਚ ਡੁਬੋ ਦੇਣਾ ਵਾ, ਠੀਕ ਹੈ ਜੀ। ਚਲੋ, ਇਹ ਹੁਣ ਬਣ ਕੇ ਆਪਣੀ ਰੈਡੀ ਹੈ। ਜਦੋਂ ਇਹ ਹਲਕੀ ਜਿਹੀ ਬਰਾਊਨ ਹੋ ਗਈ ਤਾਂ ਇਹਦਾ ਮਤਲਬ ਇਹ ਆਪਣੀ ਪੂਰੀ ਰੈਡੀ ਹੈ, ਭਟੂਰਾ ਰੈਡੀ ਆ। ਚਲੋ ਬਈ, ਹੁਣ ਕੱਢ ਲਓ ਮੰਮੀ। ਆਹ ਦੇਖੋ ਜੀ, ਫੁੱਲੇ ਹੋਏ ਭਟੂਰੇ। ਮਿੱਤਰੋ, ਆਪਾਂ ਇਸ ਤਰ੍ਹਾਂ ਪੂਰੀ ਪਾ ਦੇਣੀ ਆ ਤੇਲ ਦੇ ਵਿੱਚ, ਕੜਾਹੀ ਦੇ ਵਿੱਚ, ਤੇ ਤੇ ਐ ਤੇਲ ਪਾਈ ਜਾਣਾ। ਦੇਖੋ, ਪੂਰੀ ਫੁੱਲਣੀ ਸ਼ੁਰੂ ਹੋ ਗਈ ਆ, ਠੀਕ ਹੈ ਜੀ। ਆਪਾਂ ਇੱਕ ਆਮ ਸਧਾਰਨ ਕੜਛੀ ਵਰਤ ਰਹੇ ਆ, ਕੋਈ ਬਹੁਤਾ ਨਹੀਂ, ਇਹਦੇ ਲਈ ਵੀ ਦੂਈ ਵੀ ਚਾਹੀਦੀ ਆ। ਆਹ ਦੇਖੋ ਕਿੰਨੀ ਵਧੀਆ ਭਟੂਰਾ ਫੁੱਲ ਗਿਆ ਵਾ। ਕੱਢ ਲਓ ਮੰਮੀ ਇਹਨੂੰ। ਚਲੋ ਜੀ, ਇਹ ਆਪਣਾ ਰੈਡੀ ਹੈ ਤੇਲ ਦੇ ਵਿੱਚ। ਦੇਖੋ ਕਿੰਨਾ ਸੋਹਣਾ ਬਣਿਆ, ਦੇਖੋ ਜੀ। ਹਾਂਜੀ ਦੋਸਤੋ, ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ ਤੇ ਲਾਈਕ ਵੀ ਕਰਨਾ। ਦੋਸਤੋ, ਆਪਾਂ ਭਟੂਰੇ ਅਤੇ puriyan ਬਣਾਉਂਦੇ ਸਮੇਂ ਦੋਵੇਂ ਤਰੀਕੇ ਵਰਤ ਲਏ ਨੇ। ਆਪਾਂ ਪੜੇਥਣ ਲਾ ਕੇ ਵੀ ਵੇਲੀਆਂ ਨੇ, ਪਰ ਪੜੇਥਣ ਲਾ ਕੇ ਜੀ ਉਹ ਉਹਨਾਂ ਦੇ ਵਿੱਚ ਫੁਲਾਵਟ ਘੱਟ ਆਉਂਦੀ ਆ, ਕਿਉਂਕਿ ਜੋ ਆਟਾ ਹੁੰਦਾ ਉਹ ਸਾਈਡਸ 'ਤੇ ਲੱਗਿਆ ਰਹਿ ਜਾਂਦਾ ਵਾ ਅਤੇ ਉਹ ਅਤੇ ਉਹ ਮੱਚ ਕੇ ਨਾ ਥੱਲੇ ਡਿੱਗਣ ਲੱਗ ਜਾਂਦਾ ਵਾ ਜੀ, ਬਲੈਕ ਕਲਰ ਦਾ ਹੋ ਕੇ ਉਹ ਤੇਲ ਦੇ ਵਿੱਚ ਹੀ ਰਹਿ ਜਾਂਦਾ ਵਾ। ਇਸ ਲਈ ਆਪਾਂ ਨੂੰ ਪੜੇਥਣ ਨਾ ਹੀ ਲਾਇਆ ਜਾਵੇ ਤਾਂ ਵਧੀਆ ਵਾ, ਪਰ ਜੇ ਲਾਉਣਾ ਹੀ ਆ ਤਾਂ ਬਹੁਤ ਘੱਟ ਲਾਇਆ ਜਾਵੇ, ਕਿਉਂਕਿ ਫਿਰ ਉਹ ਮੱਚ ਹੀ ਜਾਂਦਾ ਜੀ ਉੱਪਰ ਸੁੱਕਾ ਆਟਾ ਜੋ ਲੱਗਿਆ ਹੁੰਦਾ। ਹਾਂਜੀ, ਧੰਨਵਾਦ ਜੀ ਤੁਹਾਡਾ ਸਾਡੀ ਵੀਡੀਓ ਵੇਖਣ ਵਾਸਤੇ, ਅਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।